ਪ੍ਰੈਜ਼ੀਡੈਂਟ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਉਹਨਾਂ ਵੱਲੋਂ ਤੇ ਪੂਰੀ ਫਰੀਦਕੋਟ ਹਾਰਸ ਸ਼ੋਅ ਦੀ ਟੀਮ, ਸਾਡੇ ਬਹੁਤ ਹੀ ਸਤਿਕਾਰਯੋਗ ਪਿੰਦਰ ਵਕੀਲ ਜੀ, ਬਾਈ ਥਾਣਾ ਸਿੰਘ ਬਰਾੜ, ਬਾਈ ਗੋਰਾ ਪੱਕਾ ਕਲਾਂ, ਬਾਈ ਸਰਬਜੋਤ ਵਾਲੀ, ਬਾਈ ਰਾਜਾ ਲਾਲਬਾਈ ਤੋਂ। ਸੋ ਕਾਲੇ ਕਾਂਟੇ ਦਾ ਜੀ ਸਨਮਾਨ ਕੀਤਾ ਜਾ ਰਿਹਾ। ਲਿਵਿੰਗ ਲੈਜੈਂਡ ਘੋੜਾ ਕਾਲਾ ਕੰਟਾ, ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ ਜਾ ਰਿਹਾ ਜੀ। ਤਾੜੀਆਂ ਮਾਰ ਦਿਓ। ਇਸ ਘੋੜੇ ਦੀ ਬਰੀਡਿੰਗ ਨੂੰ ਦੇਖਦੇ ਹੋਏ ਸਾਡੇ ਪੰਜਾਬ ਦਾ ਮਾਣ ਕਾਲਾ ਕਾਂਟਾ। ਸੋ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ, ਪੰਜਾਬ ਦਾ ਮਾਣ ਜੀ, ਤਾੜੀਆਂ ਮਾਰ ਦਿਓ। ਸਤਿ ਸ੍ਰੀ ਅਕਾਲ।
ਅਸੀਂ ਫਿਲਮ ਇੰਡਸਟਰੀ ਦੇ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਬੜੀ ਵਾਰੀ ਸੁਣੇ ਹੋਣਗੇ, ਪਰ ਜਦੋਂ ਉਹਨਾਂ ਦੀ ਸ਼ਖਸੀਅਤ ਨੂੰ ਅਸੀਂ ਦੇਖਦੇ ਹਾਂ ਤੇ ਉਹ ਅਵਾਰਡ ਅਮਿਤਾਭ ਬੱਚਨ ਵਰਗੇ ਲੋਕਾਂ ਨੂੰ ਮਿਲਦੇ ਆ। ਤੇ ਜਿਹੜਾ ਅੱਜ ਦਾ ਇਹ ਅਵਾਰਡ ਅਸੀਂ ਦੇ ਰਹੇ ਹਾਂ, ਇਹ ਸਾਡੇ ਘੋੜਿਆਂ ਦੀ ਦੁਨੀਆ ਦੇ ਵਿੱਚ ਇਹ ਸਮਝ ਲਓ ਕਿ ਅਮਿਤਾਭ ਬੱਚਨ ਨੂੰ ਹੀ ਦਿੱਤਾ ਜਾ ਰਿਹਾ ਹੈ, ਕਾਲੇ ਕਾਂਟੇ ਨੂੰ ਦਿੱਤਾ ਜਾ ਰਿਹਾ ਹੈ।
ਬਿਲਕੁਲ ਜੀ, ਟੌਪ ਦੀ ਬਰੀਡ ਪੈਦਾ ਕੀਤੀ ਹੈ ਜੀ ਕਾਲੇ ਕਾਂਟੇ ਨੇ। ਕਵੇਰੀ ਘੋੜੀ ਦਾ ਬੱਚਾ ਜੀ, ਜੋ ਸੁਲਤਾਨ ਘੋੜੇ ਦੀ ਧੀ ਸੀ। ਡਾਕਟਰ ਸਾਹਿਬ, ਉਸ ਘੋੜੀ ਨੇ ਜਿੰਨੇ ਵੀ ਬੱਚੇ ਪੈਦਾ ਕੀਤੇ ਸਾਰੀ ਬਾਕਮਾਲ।
ਜੀ
ਜਿਵੇਂ ਮੈਂ ਪਹਿਲਾਂ ਦੱਸਿਆ, ਸੁਲਤਾਨ ਤੇ ਆਲੀਸ਼ਾਨ ਇਹ ਦੋਵੇਂ ਲਾਈਨਾਂ ਦਾ ਟੌਪ ਦਾ ਸੁਮੇਲ ਕਾਲਾ ਕਾਂਟਾ।
ਜੀ, ਹਾਂਜੀ ਸਰ।
ਮੈਂ ਜਿੱਥੇ ਸਰ ਪਰਮਿੰਦਰ ਸਿੰਘ ਹੋਰਾਂ ਨੂੰ ਵਧਾਈ ਦੇਣਾ ਚਾਹੁੰਦਾ, ਪਰ ਮੈਂ ਇੱਕ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਬੜੇ ਨਵੇਂ ਨੌਜਵਾਨ ਵੀ ਆਏ ਆ ਜਿਨ੍ਹਾਂ ਨੂੰ ਸ਼ੌਕ ਹੈ ਕਿ ਇਹ ਜ਼ਰੂਰੀ ਨਹੀਂ ਕਿ ਜਿਹੜਾ ਘੋੜਾ ਰਿੰਗ ਜਿੱਤਦਾ ਹੈ, ਉਹੀ ਟੌਪ ਦਾ ਸਟੈਲੀਅਨ ਹੁੰਦਾ। ਇਹ ਦੋ ਗੱਲਾਂ 'ਚ ਫਰਕ ਸਮਝਣਾ ਪਊਗਾ ਸਾਰਿਆਂ ਨੂੰ। ਜੇ ਸੌ ਬੱਚਾ ਹੁੰਦਾ ਹੈ ਤੇ ਉਹਨਾਂ ਚੋਂ ਤੀਹ ਬੱਚੇ ਰਿੰਗ ਜਿੱਤਦੇ ਆ, ਪਰ ਸੌ ਚੋਂ ਦੋ ਹੀ ਸਟੈਲੀਅਨ ਬਣਦੇ ਆ। ਇਹ ਮਤਲਬ ਰੇਸ਼ੋ ਹੈ ਕੱਲੀ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ, ਦੁਨੀਆ ਦੀ ਸਟੈਲੀਅਨਾਂ ਦੀ ਜਾਂ ਬਰੂਡ ਮੇਅਰ ਦੀ। ਜੇ ਸੌ ਬੱਚਾ ਪੈਦਾ ਹੋ ਰਿਹਾ ਹੈ ਇੱਕ ਸਾਲ 'ਚ, ਤੇ ਉਹਦੇ ਵਿੱਚੋਂ ਤੀਹ ਬੱਚੇ ਰਿੰਗ ਦੇ ਕਾਬਲ ਅੱਛੇ ਬੱਚੇ ਹੁੰਦੇ ਆ ਜਾਂ ਪੰਜਾਹ ਵੀ ਹੋ ਸਕਦੇ ਆ, ਪਰ ਸਟੈਲੀਅਨ ਪ੍ਰੂਵ ਹੋਣਾ ਤੇ ਗਾਂਹ ਉਸ ਬਰੀਡ ਨੂੰ ਇੱਕ ਵਧੀਆ ਬੱਚੇ ਦੇਣੇ, ਉਹ ਸੌ ਚੋਂ ਇੱਕ ਦੋਵਾਂ ਦੇ ਕਿਸਮਤ 'ਚ ਹੀ ਆਉਂਦਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ, ਇਹ ਗੱਲ ਸਾਰੇ ਇਹ ਸਮਝਿਆ ਕਰੋ ਕਿ ਜਦੋਂ ਬਰੀਡਿੰਗ ਕਰਦੇ ਹੋ, ਇਹ ਬਹੁਤ ਜ਼ਰੂਰੀ ਹੈ ਆਪਣੇ ਸਾਰਿਆਂ ਵਾਸਤੇ। ਸੋ ਕਾਲੇ ਕਾਂਟੇ ਨੇ ਇੱਕ ਆਪਦੇ ਆਪ ਨੂੰ ਬਹੁਤ ਅੱਛਾ ਸਟੈਲੀਅਨ ਪ੍ਰੂਵ ਕੀਤਾ। ਮੇਰਾ ਤਾਂ ਇਹ ਇਹ ਦੁਨੀਆ ਦੀ ਰੇਸ਼ੋ ਹੈ ਕਿ ਚਾਹੇ ਤੁਸੀਂ ਥੋਰੋਬ੍ਰੈਡ ਇੰਡਸਟਰੀ ਲੈ ਲਓ, ਚਾਹੇ ਤੁਸੀਂ ਡੌਗ ਇੰਡਸਟਰੀ ਲੈ ਲਓ, ਚਾਹੇ ਤੁਸੀਂ ਕੋਈ ਇੰਡਸਟਰੀ ਲੈ ਲਓ, ਉਹਦੇ ਵਿੱਚ ਜਿਹੜੀ ਇੱਕ ਤੋਂ ਦੋ ਪਰਸੈਂਟ ਹੈ ਜਿਹੜੀ ਰੇਸ਼ੋ ਸਟੈਲੀਅਨ ਦੀ ਆ ਕੇ ਰੁਕ ਜਾਂਦੀ ਹੈ।
ਸੋ ਬੜੀ ਸਾਇੰਟੀਫਿਕ ਸੱਚਾਈ ਹੈ ਕਿ ਜੇ ਪੰਜਾਹ ਬੱਚੇ ਸੁੰਦਰਤਾ ਦੇ ਵਿੱਚ ਜਿੱਤਣਗੇ ਤਾਂ ਇੱਕ ਜਾਂ ਦੋ ਬੱਚਾ ਵਧੀਆ ਸਟੈਲੀਅਨ ਬਣੂਗਾ। ਸਾਨੂੰ ਇਹ ਗੱਲ ਮਨਾਂ ਦੇ ਵਿੱਚ ਪੱਕੀ ਕਰ ਲੈਣੀ ਚਾਹੀਦੀ ਹੈ ਔਰ ਇਹ ਸਾਇੰਟੀਫਿਕਲੀ ਪ੍ਰੂਵਨ ਗੱਲ ਜਿਹੜੀ ਹੈ ਢਿੱਲੋਂ ਸਾਹਿਬ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਿਆਨ ਜੀ, ਆ ਤੁਹਾਡੀ।
ਬਿਲਕੁਲ ਜੀ, ਇਸ ਘੋੜੇ ਨੇ ਲੋਕਾਂ ਦੇ, ਮੈਂ ਇਹ ਗੱਲ ਕਹੂੰਗਾ ਵੀ ਘਰ ਭਰਤੇ ਜੀ, ਐਸੀ ਬਰੀਡ ਪੈਦਾ ਕੀਤੀ ਹੈ ਜੀ।
ਹਾਂਜੀ,
ਸਾਡੇ ਕਿਸਾਨਾਂ ਦੇ ਅਸੀਂ ਫਸਲ ਕਹਿ ਸਕਦੇ ਹੁੰਨੇ ਆ। ਇਹ ਉਹ ਦੇਵ ਰੂਪੀ ਜਾਨਵਰ ਆ ਜੀ, ਜਿਸ ਨੇ ਸਾਡੇ ਆਮ ਜ਼ਿਮੀਂਦਾਰਾਂ ਦੇ ਵੀ ਘਰ ਭਰਤੇ ਜੀ। ਸੋ ਅਜਿਹੇ ਘੋੜੇ ਦੇ ਦਰਸ਼ਨ ਕਰਕੇ ਅਲੱਗ ਹੀ ਇੱਕ ਖੁਸ਼ੀ ਮਹਿਸੂਸ ਹੁੰਦੀ ਆ। ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਸੀ ਵੀ ਅਮਿਤਾਭ ਬੱਚਨ ਨੂੰ ਅਵਾਰਡ ਮਿਲਿਆ, ਜਿੰਨੀਆਂ ਫੋਟੋਆਂ ਲੋਕ ਉਹਨਾਂ ਨਾਲ ਖਿਚਾਉਂਦੇ ਆ, ਓਨੀਆਂ ਫੋਟੋਆਂ ਕਾਲੇ ਕਾਂਟੇ ਨਾਲ।
ਹਾਂਜੀ,
ਤੇ ਜਿੰਨਾ ਟਾਈਮ ਇਸ ਨੂੰ ਇਸ ਰਿੰਗ ਦੇ ਵਿੱਚ ਲੱਗਿਆ ਡਿਸਪਲੇ ਕਰਦੇ, ਉਦੋਂ ਵੀ ਕਿਤੇ ਵੱਧ ਸਮਾਂ ਇਸ ਘੋੜੇ ਨੂੰ ਬਾਹਰ ਲੱਗ ਜਾਣਾ, ਕਿਉਂਕਿ ਇਸ ਘੋੜੇ ਦੇ ਦੀਵਾਨੇ ਬਹੁਤ ਨੇ ਜੀ।
ਸਾਡੇ ਵਿਚਕਾਰ ਹਰਕਿੰਦਰ ਅਯਾਲੀ ਜੀ, ਜੋ ਅਯਾਲੀ ਸਾਹਿਬ ਐਮਐਲਏ ਸਾਹਿਬ ਦੇ ਬ੍ਰਦਰ ਨੇ, ਔਰ ਉਹਨਾਂ ਵੱਲੋਂ ਸਟਾਲੀਅਨ ਰਿੰਗ ਵੀ ਸਪਾਂਸਰ ਕੀਤਾ ਗਿਆ। ਅਸੀਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। ਤੇ ਇੱਕ ਘੋੜੀ ਆ, ਮੈਨੂੰ ਤਾਂ ਲੱਗਦਾ ਢੋਲ ਵਾਲਾ ਆਇਆ। ਕਿਉਂ ਵੀ ਬੇਅੰਤ, ਇੱਧਰ ਢੋਲ ਵਾਲਾ ਫਿਰਦਾ, ਮੈਨੂੰ ਘੋੜੀ ਦਾ ਡਾਂਸ ਵੀ ਹੋਊਗਾ।
ਬਿਲਕੁਲ ਜੀ, ਕਿਉਂਕਿ ਇੱਧਰ ਫੋਟੋਆਂ ਹੋ ਰਹੀਆਂ ਨੇ। ਮੈਂ ਇਹ ਕਹੂੰਗਾ ਵੀ ਮਾਰ।